ਕਈ ਵਾਰੀ ਕੀ ਕਰਦੇ ਕੀ ਆ ਇਹ ਫਰਾਡ ਕਰਨ ਵਾਲੇ, ਇਹ ਤੁਹਾਡੇ ਨਾਂ ਤੇ ਫਰਾਡ ਕਰਦੇ ਨੇ, ਬਾਅਦ ਵਿੱਚ ਉਸੇ ਜਗ੍ਹਾ ਤੋਂ ਹੋ ਜਾਂਦੇ ਨੇ ਛੂ ਮੰਤਰ। ਇੱਕ ਹੋਰ ਮਾਫੀਆ ਚੱਲਦਾ ਪਿਆ ਵਾ, ਜਿਹੜਾ ਮਾਫੀਆ ਤੁਹਾਡੇ ਡਾਕੂਮੈਂਟਾਂ ਨੂੰ ਕਰਦਾ ਗਲਤ ਇਸਤੇਮਾਲ ਤੇ ਉਹ ਕਰਦਾ ਆ ਚੋਰੀ ਡਾਕੂਮੈਂਟਾਂ ਦੀ। ਉਹ ਉਹਨਾਂ ਲੋਕਾਂ ਦੀ ਕਰਦੇ ਆ ਜਿਹੜੇ ਲੋਕ ਡੋਂਕੀ ਵਿੱਚ ਆਉਂਦੇ ਨੇ ਜਾਂ ਜਿਹੜੇ ਲੋਕ ਟੂਰਿਸਟ ਵੀਜ਼ੇ ਤੇ ਆਉਂਦੇ ਨੇ, ਪਰ ਇੱਥੇ ਰਹਿਣ ਵਾਸਤੇ ਆਉਂਦੇ ਨੇ, ਕੰਮ ਕਰਨ ਵਾਸਤੇ। ਜ਼ਿਆਦਾਤਰ ਜਿਹੜੇ ਚੋਰ ਹੁੰਦੇ ਆ ਉਹ ਚੋਰੀ ਤਾਂ ਕਰਦੇ ਨੇ, ਪਰ ਤੁਹਾਡਾ ਕੀਮਤੀ ਸਮਾਨ ਚੱਕ ਕੇ ਜਿਹੜਾ ਜਿਹੜਾ ਵੀ ਲਾਗੇ ਜਿਹੜਾ ਕੂੜੇ ਵਾਲਾ ਕੋਈ ਵੀ ਜਗ੍ਹਾ ਹੁੰਦੀ ਆ ਉੱਥੇ ਸੁੱਟ ਦਿੰਦੇ ਨੇ। ਥੋੜ੍ਹੇ ਦਿਨ ਪਹਿਲਾਂ ਇੱਕ ਭੈਣ ਇੰਡੀਆ ਤੋਂ ਪੰਜਾਬ ਤੋਂ ਘੁੰਮਣ ਆਈ ਸੀ ਤੇ ਉਹਦੇ ਜਿਹੜੇ ਬੱਚਿਆਂ ਦੇ ਤੇ ਉਹਦੇ ਡਾਕੂਮੈਂਟ ਜਿਹੜੇ ਆ ਉਹ ਚੋਰੀ ਕਰ ਲਏ ਗਏ barcelona ਏਅਰਪੋਰਟ ਤੋਂ। ਟੂਰਿਸਟ ਦੇ ਉੱਤੇ ਨਿਗਾਹ ਰੱਖਦੇ ਨੇ ਉਹ ਲੋਕ ਜਿਹੜੇ ਲੋਕ ਉਹਨਾਂ ਨੂੰ ਸ਼ਿਕਾਰ ਬਣਾਉਣ ਵਾਸਤੇ ਐਕਸਪਰਟ ਹੁੰਦੇ ਨੇ ਤੇ ਐਮਰਜੈਂਸੀ ਨੰਬਰਾਂ ਤੇ ਕਾਲ ਕਰਨ ਤੋਂ ਬਾਅਦ ਵਿੱਚ ਉਹ ਦਿੰਦੇ ਨੇ ਇੱਕ ਤੁਹਾਨੂੰ ਵਾਈਟ ਪਾਸਪੋਰਟ। ਜਿਹੜੇ ਮੇਰੇ ਵੀਰ ਭਰਾ ਘੁੰਮਣ ਵਾਸਤੇ ਵਿਦੇਸ਼ਾਂ ਨੂੰ ਆਉਂਦੇ ਨੇ ਤੇ ਉਹ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖੋ। ਆਪਣੇ ਡਾਕੂਮੈਂਟ ਜਿਹੜੇ ਆ ਨਾ, ਖਾਸ ਤੌਰ ਤੇ ਉਹਨਾਂ ਨੂੰ ਸੇਫ ਰੱਖੋ, ਉਹਨਾਂ ਨੂੰ ਇਹੋ ਜਿਹੀ ਜਗ੍ਹਾ ਆਪਣੇ ਜੇਬ ਵਿੱਚ ਰੱਖੋ ਜਾਂ ਆਪਣੇ ਨਾਲ ਰੱਖੋ ਕਿ ਤੁਹਾਡਾ ਸਮਾਨ ਭਾਵੇਂ ਚੋਰੀ ਹੋ ਜਾਵੇ ਪਰ ਡਾਕੂਮੈਂਟ ਤੁਹਾਡੇ ਜਿਹੜੇ ਆ ਉਹ ਚੋਰੀ ਨਾ ਹੋਣ। ਵਿਦੇਸ਼ਾਂ ਨੂੰ ਘੁੰਮਣ ਵਾਸਤੇ ਆ ਰਹੇ ਨੇ ਜੋ ਲੋਕ ਟੂਰਿਸਟ ਵੀਜ਼ਾ ਲੈਂਦੇ ਨੇ ਤੇ ਘੁੰਮਣ ਆ ਰਹੇ ਨੇ ਤੇ ਜਾਂ ਘੁੰਮਣ ਦੀ ਪਲੈਨਿੰਗ ਕਰ ਰਹੇ ਨੇ ਤੇ ਉਹਨਾਂ ਦੇ ਨਾਲ ਠੱਗੀ ਹੋ ਜਾਂਦੀ ਆ ਤੇ ਠੱਗੀ ਤੋਂ ਬਚਿਆ ਕਿਵੇਂ ਜਾਵੇ। ਬਹੁਤ ਸਾਰੇ ਪਰਿਵਾਰ, ਬਹੁਤ ਸਾਰੀਆਂ ਫੈਮਲੀਆਂ ਅਕਸਰ ਕਾਲ ਕਰਦੀਆਂ ਵਾ ਕਿ ਸਾਡਾ ਬੈਗ ਚੋਰੀ ਹੋ ਗਿਆ ਏਅਰਪੋਰਟ ਤੋਂ ਤੇ ਸਾਡੇ ਡਾਕੂਮੈਂਟ ਚੱਕੇ ਗਏ ਆ ਤੇ ਸਾਡਾ ਕੀਮਤੀ ਸਮਾਨ ਚੱਕ ਲਿਆ। ਇਹ ਤੋਂ ਇਲਾਵਾ ਕਈ ਪਰਿਵਾਰ barcelona ਦੇ ਵਿੱਚ ਘੁੰਮਣ ਆਏ ਤੇ ਪਰ ਉਹਨਾਂ ਦੇ ਕਿੱਟਾਂ ਜਿਹੜੀਆਂ ਵਾ ਉਹ ਚੋਰੀ ਹੋ ਗਈਆਂ ਤੇ ਉਸ ਤੋਂ ਬਾਅਦ ਵਿੱਚ ਉਹਨਾਂ ਨੂੰ ਬੜੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਜੇ ਤੁਹਾਨੂੰ ਇਹਨਾਂ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ ਤਾਂ ਇਸ ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਿਓ। ਇਹ ਤੁਹਾਡੇ ਲਈ ਇੱਕ ਬਹੁਤ ਵੱਡੀ ਇਨਫੋਰਮੇਸ਼ਨ ਵਾਲੀ ਵੀਡੀਓ ਹੋ ਸਕਦੀ ਆ, ਜੋ ਕਿ ਤੁਸੀਂ ਇਹਨਾਂ ਗੱਲਾਂ ਦਾ ਰੱਖਣਾ ਆ ਧਿਆਨ। ਸਭ ਤੋਂ ਪਹਿਲਾਂ ਤੇ ਜਿੰਨੇ ਵੀ ਮੇਰੇ ਵੀਰ ਭਰਾ ਆਉਂਦੇ ਨੇ, ਕਿਸੇ ਵੀ ਟੂਰਿਸਟ ਪਲੇਸ ਤੇ ਜਾਂਦੇ ਨੇ, ਟੂਰਿਸਟ ਪਲੇਸ ਦੇ ਉੱਤੇ ਹਮੇਸ਼ਾ ਟੂਰਿਸਟ ਦੇ ਉੱਤੇ ਨਿਗਾਹ ਰੱਖਦੇ ਨੇ ਉਹ ਲੋਕ ਜਿਹੜੇ ਲੋਕ ਉਹਨਾਂ ਨੂੰ ਸ਼ਿਕਾਰ ਬਣਾਉਣ ਵਾਸਤੇ ਐਕਸਪਰਟ ਹੁੰਦੇ ਨੇ। ਤੇ ਉਹਨਾਂ ਦੇ ਅਸਲੀ ਕਾਰਨ ਕੀ ਹੁੰਦਾ ਵਾ, ਉਹ ਬੈਗ ਚੱਕਣਾ ਜਿਹਦੇ ਵਿੱਚ ਤੁਹਾਡਾ ਕੀਮਤੀ ਸਮਾਨ ਆ, ਜਿਹਦੇ ਵਿੱਚ ਸੋਨਾ ਹੋ ਸਕਦਾ, ਪੈਸੇ ਹੋ ਸਕਦੇ ਨੇ, ਡਾਲਰ ਹੋ ਸਕਦੇ ਨੇ, ਤੁਹਾਡਾ ਕੈਮਰਾ ਹੋ ਸਕਦਾ ਆ, ਤੁਹਾਡਾ ਲੈਪਟਾਪ ਹੋ ਸਕਦਾ ਆ, ਤੁਹਾਡਾ ਕੀਮਤੀ ਸਮਾਨ ਹੋ ਸਕਦਾ ਆ। ਤੇ ਉਹ ਸਿਰਫ ਤੇ ਸਿਰਫ ਚੋਰੀ ਕਰਦੇ ਨੇ ਤੁਹਾਡਾ ਕੀਮਤੀ ਸਮਾਨ, ਜਿਸ ਨੂੰ ਲੈ ਕੇ ਚੰਗੀ ਰਾਸ਼ੀ ਜਿਹੜੀ ਆ ਉਹ ਇਕੱਠੀ ਕਰ ਲਈ ਜਾਵੇ। ਸਾਡੇ ਨਾਲ ਜੋ ਇੱਕ ਥੋੜ੍ਹੇ ਦਿਨ ਪਹਿਲਾਂ ਇੱਕ ਭੈਣ ਇੰਡੀਆ ਤੋਂ, ਪੰਜਾਬ ਤੋਂ ਘੁੰਮਣ ਆਈ ਸੀ ਤੇ ਉਹਦੇ ਜਿਹੜੇ ਬੱਚਿਆਂ ਦੇ ਤੇ ਉਹਦੇ ਡਾਕੂਮੈਂਟ ਜਿਹੜੇ ਆ ਉਹ ਚੋਰੀ ਕਰ ਲਏ ਗਏ barcelona ਏਅਰਪੋਰਟ ਤੋਂ। ਤੇ ਇਹ ਤੋਂ ਇਲਾਵਾ ਇੱਕ ਪਰਿਵਾਰ ਆਉਂਦਾ ਆ ਬੰਬੇ ਤੋਂ ਤੇ ਉਹਨਾਂ ਦਾ ਵੀ ਜਿਹੜਾ ਡਾਕੂਮੈਂਟ ਆ ਉਹ ਏਅਰਪੋਰਟ ਤੋਂ ਹੀ ਚੋਰੀ ਹੋ ਜਾਂਦੇ ਨੇ। ਤੇ ਇੱਕ ਵੀਰ ਜੋ ਆਇਆ ਸੀਗਾ ਤੇ ਉਹਦੇ ਪੇਪਰ ਜਿਹੜੇ ਆ, ਉਹ ਡਾਕੂਮੈਂਟ ਜਿਹੜੇ, ਪਾਸਪੋਰਟ ਜਿਹੜੇ ਆ, ਜਿਹਦੇ ਉੱਤੇ ਦੁਨੀਆ ਭਰ ਦੇ ਵੀਜ਼ੇ ਲੱਗੇ ਹੋਏ ਸੀ, ਉਹਦਾ ਚੋਰੀ ਹੋ ਜਾਂਦਾ ਆ barcelona ਦੇ ਵਿੱਚ ਪਾਸਪੋਰਟ। ਉਸ ਤੋਂ ਬਾਅਦ ਵਿੱਚ ਜਿਹੜੀ ਗੱਲਬਾਤ ਆ ਇੰਡੀਅਨ ਐਮਬੈਸੀ ਨਾਲ ਕੀਤੀ ਜਾਂਦੀ ਆ, ਐਮਰਜੈਂਸੀ ਨੰਬਰਾਂ ਤੇ ਫੋਨ ਕਾਲ ਕੀਤੀ ਜਾਂਦੀ ਆ ਤੇ ਐਮਰਜੈਂਸੀ ਨੰਬਰਾਂ ਤੇ ਕਾਲ ਕਰਨ ਤੋਂ ਬਾਅਦ ਵਿੱਚ ਉਹ ਦਿੰਦੇ ਨੇ ਇੱਕ ਤੁਹਾਨੂੰ ਵਾਈਟ ਪਾਸਪੋਰਟ, ਇੱਕ ਸਲਿੱਪ, ਤੁਹਾਨੂੰ ਤੁਹਾਡੇ ਆਪਦੇ ਦੇਸ਼ ਵਾਪਸ ਜਾ ਕੇ ਉੱਥੇ ਜਿਹੜਾ ਵਾ ਉਹ ਪਾਸਪੋਰਟ ਅਪਲਾਈ ਕਰਨਾ ਪੈਂਦਾ ਆ ਤੇ ਐਮਰਜੈਂਸੀ ਸਲਿੱਪ ਤੇ ਤੁਸੀਂ ਜਾਣਾ ਪੈਂਦਾ ਆ, ਤੇ ਜਿਹਦੇ ਵਿੱਚ ਤੁਹਾਡੀ ਜਿਹੜੀ ਟਰੈਵਲ ਹਿਸਟਰੀ ਹੁੰਦੀ ਆ, ਤੁਹਾਡੇ ਡਾਕੂਮੈਂਟ ਹੁੰਦੇ ਆ, ਉਹ ਚੋਰੀ ਹੋ ਗਏ ਆ। ਤੇ ਉਸ ਤੋਂ ਬਾਅਦ ਵਿੱਚ ਉਹਨੂੰ ਲੱਭਣ ਵਾਸਤੇ ਕਈ ਵਾਰੀ ਅਸੀਂ ਕੋਸ਼ਿਸ਼ ਕਰਦੇ ਆ, ਨਹੀਂ ਲੱਭਦੇ। ਜ਼ਿਆਦਾਤਰ ਜਿਹੜੇ ਚੋਰ ਹੁੰਦੇ ਆ ਉਹ ਚੋਰੀ ਤਾਂ ਕਰਦੇ ਨੇ, ਪਰ ਤੁਹਾਡਾ ਕੀਮਤੀ ਸਮਾਨ ਚੱਕ ਕੇ ਜਿਹੜਾ ਜਿਹੜਾ ਵੀ ਲਾਗੇ ਜਿਹੜਾ ਕੂੜੇ ਵਾਲਾ ਕੋਈ ਵੀ ਜਗ੍ਹਾ ਹੁੰਦੀ ਆ, ਉੱਥੇ ਸੁੱਟ ਦਿੰਦੇ ਨੇ। ਕਿਉਂਕਿ ਪਿਛਲੀ ਵਾਰੀ ਜਦੋਂ ਸਾਡੇ ਕੋਲ ਕੇਸ ਆਇਆ ਸੀਗਾ ਤੇ ਚਾਰ ਪੰਜ ਘੰਟੇ ਬਾਅਦ ਅਸੀਂ ਵਾਪਸ ਏਅਰਪੋਰਟ ਦੇ ਲਾਗੇ ਹੀ ਗਏ। ਜਦੋਂ ਗਏ ਤੇ ਉੱਥੇ ਲਾਗੇਲਾ ਏਰੀਆ ਘੁੰਮਿਆ ਤੇ ਲਾਗੇ ਹੀ ਪਿਆ ਸੀਗਾ ਬੈਗ ਤੇ ਉਹਦੇ ਵਿੱਚ ਪਏ ਸੀਗੇ ਡਾਕੂਮੈਂਟ ਜਿਹੜੇ ਸਾਡੇ ਗਵਾਚੇ ਸੀ, ਕਿਉਂਕਿ ਚੋਰ ਨੇ ਤਾਂ ਪੈਸਾ, ਸੋਨਾ ਆਦਿ ਹੀ ਚੱਕਣਾ ਆ ਤੇ ਬਾਕੀ ਚੀਜ਼ਾਂ ਉਹਦੇ ਕੰਮ ਦੀਆਂ ਨਹੀਂ, ਉਹ ਸੁੱਟ ਦਿੰਦਾ ਆ। ਹੁਣ ਇਸ ਤੋਂ ਇਲਾਵਾ ਇੱਕ ਹੋਰ ਮਾਫੀਆ ਚੱਲਦਾ ਪਿਆ ਵਾ, ਜਿਹੜਾ ਮਾਫੀਆ ਤੁਹਾਡੇ ਡਾਕੂਮੈਂਟਾਂ ਨੂੰ ਕਰਦਾ ਗਲਤ ਇਸਤੇਮਾਲ ਤੇ ਉਹ ਕਰਦਾ ਆ ਚੋਰੀ ਡਾਕੂਮੈਂਟਾਂ ਦੀ। ਉਹ ਉਹਨਾਂ ਲੋਕਾਂ ਦੀ ਕਰਦੇ ਆ ਜਿਹੜੇ ਲੋਕ ਡੋਂਕੀ ਵਿੱਚ ਆਉਂਦੇ ਨੇ ਜਾਂ ਜਿਹੜੇ ਲੋਕ ਟੂਰਿਸਟ ਵੀਜ਼ੇ ਤੇ ਆਉਂਦੇ ਨੇ, ਪਰ ਇੱਥੇ ਰਹਿਣ ਵਾਸਤੇ ਆਉਂਦੇ ਨੇ, ਕੰਮ ਕਰਨ ਵਾਸਤੇ ਆਉਂਦੇ ਨੇ, ਪਰ ਉਹਨਾਂ ਦੇ ਜਿਹੜੇ ਆ ਡਾਕੂਮੈਂਟ ਚੋਰੀ ਕਰ ਲਏ ਜਾਂਦੇ ਨੇ। ਬਹੁਤ ਸਾਰੇ ਕੇਸ ਲਗਾਤਾਰ ਆ ਰਹੇ ਨੇ ਤੇ ਬਹੁਤ ਸਾਰੇ ਕੇਸ ਇਸੇ ਬੇਸ ਤੇ ਹੋ ਰਹੇ ਨੇ ਤੇ ਨਾਲ ਕਈ ਕੁੜੀਆਂ ਨੂੰ ਸ਼ਿਕਾਰ ਬਣਾਇਆ ਗਿਆ, ਜਿਹੜੀਆਂ ਕੁੜੀਆਂ ਜਾਣਾ ਚਾਹੁੰਦੀਆਂ ਸੀ ਅਮਰੀਕਾ ਜਾਂ ਜਾਣਾ ਚਾਹੁੰਦੀਆਂ ਸੀ ਕੈਨੇਡਾ, ਤੇ ਉਹਨਾਂ ਦੇ ਰਸਤੇ ਦੇ ਵਿੱਚ ਉਹ ਉਹਨਾਂ ਨਾਲ ਘਿਨਾਉਣੀਆਂ ਹਰਕਤਾਂ ਕੀਤੀਆਂ ਗਈਆਂ ਡੋਂਕਰਾਂ ਵੱਲੋਂ, ਏਜੰਟਾਂ ਵੱਲੋਂ, ਜਿਹੜੀਆਂ ਸ਼ਰਮ ਵਾਲੀਆਂ ਗੱਲਾਂ ਨੇ। ਤੇ ਹੁਣ ਕਰਦੇ ਹਾਂ ਜੀ ਤੁਹਾਡੇ ਨਾਲ ਉਹ ਗੱਲਾਂ ਸਾਂਝੀਆਂ। ਤੇ ਤੁਸੀਂ ਸਭ ਤੋਂ ਪਹਿਲਾਂ ਜੇ ਤੁਸੀਂ spain ਦੇ ਵਿੱਚ ਜਾਂ ਕਿਸੇ ਯੂਰਪ ਵਿੱਚ ਕਿਸੇ ਵੀ ਕੰਟਰੀ ਦੇ ਵਿੱਚ ਤੁਹਾਡਾ ਕੋਈ ਵੀ ਡਾਕੂਮੈਂਟ ਚੋਰੀ ਹੋ ਜਾਂਦਾ ਆ, ਤੁਹਾਨੂੰ ਐਮਰਜੈਂਸੀ ਜਿਹੜੀ ਆ ਪੁਲਿਸ ਰਿਪੋਰਟ ਨਜ਼ਦੀਕੀ ਥਾਣੇ ਵਿੱਚ ਲਿਖਾਉਣੀ ਬਹੁਤ ਜ਼ਰੂਰੀ ਆ, ਯਾਨੀ ਕਿ ਤੁਹਾਡੇ ਪੇਪਰਾਂ ਦੇ ਉੱਤੇ ਕੋਈ ਗਲਤ ਕੰਮ ਨਾ ਕਰ ਦੇਵੇ ਜਿਹਦਾ ਕਰਕੇ ਤੁਹਾਨੂੰ ਜਿਹੜੀ ਆ ਉਹ ਮੁਸ਼ਕਲ ਆ ਜਾਵੇ।
ਤੇ ਕਈ ਲੋਕਾਂ ਨੂੰ ਮੁਸ਼ਕਲਾਂ ਆਈਆਂ ਵੀ ਆ, ਕਈ ਲੋਕ ਇਸ ਪਰੇਸ਼ਾਨੀ ਦੇ ਵਿੱਚ ਵੀ ਰਹੇ ਆ, ਕਿਉਂਕਿ ਉਹਨਾਂ ਦੇ ਪੇਪਰ ਜਦੋਂ ਚੋਰੀ ਹੋਏ ਆ, ਉਹਨਾਂ ਪੇਪਰਾਂ ਨੂੰ ਬਾਅਦ ਵਿੱਚ ਗਲਤ ਯੂਜ਼ ਕੀਤਾ ਗਿਆ, ਗਲਤ ਇਸਤੇਮਾਲ ਕੀਤਾ ਗਿਆ, ਜਿਹਦਾ ਕਰਕੇ ਉਹ ਜਿਹੜਾ ਸਾਰੇ ਦਾ ਸਾਰਾ ਕੇਸ ਉਹਦੇ ਉੱਤੇ ਪੈ ਜਾਂਦਾ ਜਿਹਦੇ ਮੌਕਾ ਹੈ ਵਾਰਦਾਤ 'ਤੇ ਜਿਹਦੇ ਪੇਪਰ ਫੜੇ ਜਾਂਦੇ ਆ ਤੇ ਜੇ ਉਸੇ ਉੱਤੇ ਕਾਰਵਾਈ ਹੁੰਦੀ ਆ। ਕਈ ਵਾਰੀ ਕੀ ਕਰਦੇ ਕੀ ਆ ਇਹ ਫਰਾਡ ਕਰਨ ਵਾਲੇ, ਇਹ ਤੁਹਾਡੇ ਨਾਂ ਤੇ ਫਰਾਡ ਕਰਦੇ ਨੇ, ਬਾਅਦ ਵਿੱਚ ਉਸੇ ਜਗ੍ਹਾ ਤੋਂ ਹੋ ਜਾਂਦੇ ਨੇ ਛੂ ਮੰਤਰ, ਭੱਜ ਜਾਂਦੇ ਨੇ, ਜਾਣੀ ਕਿ ਫਿਰ ਅਸਲ ਪ੍ਰੋਬਲਮ ਸ਼ੁਰੂ ਹੁੰਦੀ ਆ, ਫਿਰ ਉਹ ਦੁੱਖ ਦੀ ਘੜੀ ਸ਼ੁਰੂ ਹੁੰਦੀ ਆ ਤੇ ਫਿਰ ਅਸੀਂ ਆਪਾਂ ਲੱਭਦੇ ਆ ਕਿਸੇ ਸਹਾਰੇ ਨੂੰ। ਤੇ ਜਦੋਂ ਜਿਹੜਾ ਸਹਾਰੇ ਨੂੰ ਲੱਭਦੇ ਹੁੰਦੇ ਆ ਤੇ ਜੇ ਉਹ ਵੀ ਮੂਹਰਿਓਂ ਠੱਗ ਨਿਕਲੇ ਤਾਂ ਕੀ ਹੁੰਦਾ ਵਾ, ਤੇ ਮੁਸ਼ਕਲਾਂ ਵੱਧ ਜਾਂਦੀਆਂ ਨੇ। ਕਿ ਕਈ ਇਹੋ ਜਿਹੇ ਕੇਸ ਆਏ ਨੇ ਜਿਹਦੇ ਵਿੱਚ ਉਹਨਾਂ ਨੇ ਸਹਾਰਾ ਲੈਣ ਵਾਸਤੇ ਉਸੇ ਜਗ੍ਹਾ ਦੇ ਉੱਤੇ ਕੋਈ ਰੋਣ ਲੱਗ ਪਿਆ, ਕੋਈ ਲੱਭਣ ਲੱਗ ਪਿਆ, ਪਰੇਸ਼ਾਨ ਹੋ ਜਾਂਦਾ ਜਦੋਂ ਬੰਦੇ ਦੀਆਂ ਕੀਮਤੀ ਚੀਜ਼ਾਂ ਉਹਦੇ ਕੋਲੋਂ ਚਲੇ ਜਾਣ, ਉਹ ਡਾਕੂਮੈਂਟ ਕੋਲੋਂ ਚਲੇ ਜਾਣ ਜਿਹੜੇ ਡਾਕੂਮੈਂਟਾਂ ਕਰਕੇ ਉਹ ਆਇਆ ਸੀ ਘੁੰਮਣ ਲਈ ਤੇ ਵਾਪਸ ਜਾਣਾ ਆ। ਤੇ ਉਹ ਤੋਂ ਬਾਅਦ ਜਿਹੜਾ ਇਹ ਮਾਫੀਆ ਕੀ ਕਰਦਾ ਕੀ ਆ, ਤੁਹਾਨੂੰ ਸਹਾਰਾ ਦਿੰਦਾ, ਆਸਰਾ ਦਾ, ਕੋਈ ਗੱਲ ਨਹੀਂ ਲੱਭ ਲੈਂਦੇ ਹਾਂ, ਕੋਈ ਗੱਲ ਨਹੀਂ ਲੱਭ ਲੈਂਦੇ ਹਾਂ। ਉਹ ਦੇਖਦਾ ਕਿ ਤੁਹਾਡੇ ਕੋਲ ਕੋਈ ਹੋਰ ਵੀ ਪੈਸਾ ਧੇਲਾ ਹੈ ਜਾਂ ਕੋਈ ਚੀਜ਼ ਹੈ ਜਿਹੜੀ ਹਜੇ ਹੋਰ ਵੀ ਖੋਹ ਸਕਦੇ ਆ, ਫਿਰ ਉਹ ਆਪਣੀ ਨਵੀਂ ਪਲੈਨਿੰਗ ਬਣਾਉਂਦੇ ਆ, ਯਾਨੀ ਕਿ ਤੁਹਾਨੂੰ ਇੱਦਾਂ ਗੱਲਾਂ ਦੇ ਵਿੱਚ ਲੈ ਲੈਂਦੇ ਨੇ ਕਿ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿ ਇਹ ਚੋਰ ਆ ਕਿ ਤੁਹਾਡੀ ਮਦਦ ਕਰ ਰਹੇ ਆ। ਬਹੁਤ ਜਗ੍ਹਾ ਦੇ ਉੱਤੇ ਇਹ ਕੁਛ ਹੁੰਦਾ ਆ ਜਦੋਂ ਟੂਰਿਸਟ ਪਲੇਸ 'ਤੇ ਜਾਂਦੇ ਆ, ਭਾਵੇਂ ਪੁਰਤਗਾਲ ਚੱਲ ਜਾਓ, ਭਾਵੇਂ spain ਦੇ ਵਿੱਚ ਚੱਲ ਜਾਓ, ਭਾਵੇਂ ਇਟਲੀ ਚੱਲ ਜਾਓ, ਭਾਵੇਂ ਫਰਾਂਸ ਚੱਲ ਜਾਓ, ਕਿਤੇ ਵੀ ਚਲੇ ਜਾਓ, ਟੂਰਿਸਟ ਪਲੇਸ ਦੇ ਉੱਤੇ ਹਮੇਸ਼ਾ ਉਹ ਲੋਕ ਹਮੇਸ਼ਾ ਧਿਆਨ ਰੱਖਦੇ ਨੇ ਇਸ ਅਣਜਾਣ ਬੰਦੇ ਦੇ ਨਾਲ ਕੋਈ ਨਾ ਕੋਈ ਜਿਹੜੀ ਆ ਉਹ ਠੱਗੀ ਕੀਤੀ ਜਾ ਸਕਦੀ ਆ। ਤੇ ਇਸ ਲਈ ਇਹ ਜਾਣਕਾਰੀ ਅਸੀਂ ਦੇਣੀ ਚਾਹੀ ਜ਼ਰੂਰੀ ਆ, ਕਿਉਂਕਿ ਜਿਹੜੇ ਮੇਰੇ ਵੀਰ ਭਰਾ ਘੁੰਮਣ ਵਾਸਤੇ ਵਿਦੇਸ਼ਾਂ ਨੂੰ ਆਉਂਦੇ ਨੇ ਤੇ ਉਹ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖੋ। ਆਪਣੇ ਡਾਕੂਮੈਂਟ ਜਿਹੜੇ ਆ ਨਾ, ਖਾਸ ਤੌਰ 'ਤੇ ਉਹਨਾਂ ਨੂੰ ਸੇਫ ਰੱਖੋ, ਉਹਨਾਂ ਨੂੰ ਇਹੋ ਜਿਹੀ ਜਗ੍ਹਾ ਆਪਣੇ ਜੇਬ ਵਿੱਚ ਰੱਖੋ ਜਾਂ ਆਪਣੇ ਨਾਲ ਰੱਖੋ ਕਿ ਤੁਹਾਡਾ ਸਮਾਨ ਭਾਵੇਂ ਚੋਰੀ ਹੋ ਜਾਵੇ ਪਰ ਡਾਕੂਮੈਂਟ ਤੁਹਾਡੇ ਜਿਹੜੇ ਆ ਉਹ ਚੋਰੀ ਨਾ ਹੋਣ। ਖਾਸ ਤੌਰ 'ਤੇ ਇੱਕ ਦੋ ਕ੍ਰੈਡਿਟ ਕਾਰਡ ਤੇ ਆਪਣੇ ਜਿਹੜਾ ਔਖੇ ਸਮੇਂ 'ਤੇ ਪੈਸੇ ਵਰਤਣੇ ਆ ਉਹਨਾਂ ਨੂੰ ਜ਼ਰੂਰ ਲੁਕੋ ਕੇ ਰੱਖੋ, ਕਿਉਂਕਿ ਜਦੋਂ ਇਹ ਲੋਕ ਦੇਖ ਲੈਂਦੇ ਆ ਤੁਹਾਡੇ ਕੋਲ ਕੋਈ ਪੈਸਾ ਆ, ਤੁਸੀਂ ਅਣਜਾਣ ਹੋ, ਤੁਸੀਂ ਰਸਤਾ ਪੁੱਛ ਰਹੇ ਹੋ, ਕਦੇ ਵੀ ਕਿਸੇ ਜਗ੍ਹਾ 'ਤੇ ਜਾਂਦੇ ਹੋ, ਇਹ ਨਾ ਫੀਲ ਹੋਣ ਦਿਓ ਕਿ ਤੁਸੀਂ ਪਹਿਲੀ ਵਾਰੀ ਆਏ ਹੋ। ਇਹ ਫੀਲ ਹੋਵੇ ਕਿ ਤੁਸੀਂ ਪਹਿਲਾਂ ਵੀ ਇੱਥੇ ਘੁੰਮ ਚੁੱਕੇ ਹੋ ਤੇ ਪਹਿਲਾਂ ਵੀ ਇੱਥੇ ਆਉਂਦੇ ਜਾਂਦੇ ਹੋ, ਤੁਹਾਨੂੰ ਸਾਰੀ ਜਾਣਕਾਰੀ ਆ। ਤੇ ਇਸ ਲਈ ਆਮ ਬੰਦੇ ਤੋਂ ਇਨਫੋਰਮੇਸ਼ਨ ਲੈਣ ਦੀ ਬਜਾਏ ਟੂਰਿਸਟ ਦੇ ਦਫ਼ਤਰ ਬਣੇ ਹੋਏ ਆ ਤੇ ਉਹਨਾਂ ਦਫ਼ਤਰਾਂ 'ਤੇ ਜਾ ਕੇ ਇਨਫੋਰਮੇਸ਼ਨ ਲਓ, ਪੁਲਿਸ ਕੋਲੋਂ ਇਨਫੋਰਮੇਸ਼ਨ ਲੈ ਸਕਦੇ ਹੋ ਜਾਂ ਆਪਣੀ ਗੂਗਲ ਦੇ ਉੱਤੇ ਜਿਹੜੀ ਮਰਜ਼ੀ ਅੱਜ ਕੱਲ੍ਹ ਇਨਫੋਰਮੇਸ਼ਨ ਕੱਢ ਲਓ, ਤੁਸੀਂ ਜੋ ਲਿਖੋਗੇ ਉਹਦੇ ਵਿੱਚ ਉਹੀ ਕੁਛ ਨਿਕ ਨਿਕਲ ਜਾਂਦਾ। ਤੇ ਜਦੋਂ ਅਸੀਂ ਦੇਖਦੇ ਹਾਂ ਕੋਈ ਆਪਣਾ ਬੰਦਾ, ਸਾਡੀ ਬੋਲੀ ਵਾਲਾ, ਸਾਡੀ ਭਾਸ਼ਾ ਵਾਲਾ ਬੰਦਾ ਸਾਹਮਣੇ ਖੜ੍ਹਾ ਆ, ਇਹਨੂੰ ਕਿਉਂ ਨਾ ਆਪਾਂ ਪੁੱਛੀਏ।
ਕਿ ਅਸੀਂ ਫਲਾਣੀ ਜਗ੍ਹਾ ਤੇ ਜਾਣਾ ਆ ਜਾਂ ਫਲਾਣੀ ਜਗ੍ਹਾ ਤੇ ਜਾਣਾ, ਸਾਡੀ ਜਿਹੜੀ ਹੈਲਪ ਉਹ ਜ਼ਿਆਦਾ ਹੋ ਜੂਗੀ, ਪਰ ਜਿਹੜੀਆਂ ਮੁਸੀਬਤਾਂ ਵੱਧ ਜਾਂਦੀਆਂ। ਦੂਜੀ ਗੱਲ ਇੱਕ ਹੋਰ, ਕਈ ਲੋਕ ਰੇਲਵੇ ਸਟੇਸ਼ਨ ਤੇ ਤੁਹਾਨੂੰ ਮਿਲਣਗੇ ਜਾਂ ਬੱਸ ਅੱਡੇ ਤੇ ਮਿਲਣਗੇ, ਤੁਹਾਨੂੰ ਕਹਿਣਗੇ ਕਿ ਮੈਂ ਬੜੀ ਪ੍ਰੋਬਲਮ ਦੇ ਵਿੱਚ ਆ, ਮੈਂ ਫਲਾਣੀ ਜਗ੍ਹਾ ਤੇ ਜਾਣਾ ਆ, ਮੇਰੇ ਡਾਕੂਮੈਂਟ ਚੋਰੀ ਹੋ ਗਏ ਆ, ਮੈਂ ਫਲਾਣੀ ਜਗ੍ਹਾ ਤੇ ਜਾਣਾ ਤੇ ਮੇਰੇ ਕੋਲ ਜਿਹੜੀ ਆ ਬੱਸ ਦੀ ਟਿਕਟ ਹੈ ਨਹੀਂ ਗੀ ਜਾਂ ਟ੍ਰੇਨ ਦੀ ਟਿਕਟ ਹੈ ਨਹੀਂ ਗੀ। ਤੇ ਉਹ ਤੁਹਾਡੇ ਕੋਲੋਂ ਟਿਕਟ ਲੈ ਕੇ ਤੇ ਬਾਅਦ ਵਿੱਚ ਉਹ ਕਰਾ ਲੈਂਦੇ ਰਿਫੰਡ ਤੇ ਜਾਂ ਕਿਸੇ ਦੂਜੇ ਨੂੰ ਵੇਚ ਦਿੰਦੇ ਨੇ। ਬਹੁਤ ਲੋਕਾਂ ਨੂੰ ਇਦਾਂ ਵੀ ਠੱਗਿਆ ਜਾਂਦਾ ਤੇ ਕਈਆਂ ਨੂੰ ਕਈਆਂ ਦੇ ਕੋਲੋਂ ਜਿਹੜੇ ਆ ਉਹ ਪੈਸੇ ਪਵਾ ਲਏ ਜਾਂਦੇ ਆ, ਤੇ ਜਾਂ ਕਿਸੇ ਨੂੰ ਕਹਿੰਦੇ ਵੀ ਮੈਨੂੰ ਪੈਸੇ ਚਾਹੀਦੇ ਆ ਤੇ ਥੋੜ੍ਹੇ ਜਿਹੇ ਪੈਸੇ ਮੈਂ ਤੇਰੇ ਖਾਤੇ 'ਚ ਪਵਾ ਦਿੰਦਾ ਤਾਂ ਤੂੰ ਮੈਨੂੰ ਆਪਣੇ ਬੈਂਕ 'ਚੋਂ ਕਢਵਾ ਦੇ, ਤੇ ਇਸ ਝਾਂਸੇ ਵਿੱਚ ਬਣਾ ਆਇਓ। ਤੇ ਦੂਜੀ ਇੱਕ ਹੋਰ ਗੱਲ, ਜਦੋਂ ਵੀ ਤੁਸੀਂ ਬੈਂਕ ਦੇ ਵਿੱਚੋਂ ਪੈਸਾ ਕਢਾਉਣ ਵਾਸਤੇ ਜਾਂਦੇ ਹੋ, ਆ ਪਿਛਲੇ ਹੀ ਹਫਤੇ ਇੱਕ barcelona ਦੇ ਵਿੱਚ ਇੱਕ ਵੀਰ ਨਾਲ ਹੋਇਆ, ਉਹ ਬੈਂਕ ਦੇ ਵਿੱਚੋਂ ਪੈਸਾ ਕਢਾ ਰਿਹਾ ਸੀ ਆਪਣੇ ਕ੍ਰੈਡਿਟ ਕਾਰਡ ਨਾਲ, ਤੇ ਜਦੋਂ ਉਹ ਪੈਸਾ ਕਢਾ ਰਿਹਾ ਸੀ ਤੇ ਮਗਰ ਖੜਾ ਬੰਦਾ ਉਹ ਦੇਖ ਰਿਹਾ ਸੀ ਕਿ ਉਹ ਕ੍ਰੈਡਿਟ ਕਾਰਡ ਦਾ ਕੋਡ ਕਿਹੜਾ ਲਾ ਰਿਹਾ ਆ ਤੇ ਕਿਹੜੇ ਨੰਬਰ ਉਹ ਲਾ ਕੇ ਤੇ ਕਿੱਦਾਂ ਪੈਸੇ ਕਢਾ ਰਿਹਾ। ਉਹਨੇ ਉਹਦੇ ਜਿਹੜੇ ਜੇ ਚਾਰ ਅੱਖਰ ਸੀਗੇ ਉਹ ਕਾਪੀ ਕਰ ਲਏ। ਕਾਪੀ ਕਰਨ ਤੋਂ ਬਾਅਦ ਉਹ ਜਿੱਦਾਂ ਹੀ ਬਾਹਰ ਨਿਕਲਿਆ, ਉਹਨੂੰ ਗੱਲਾਂ ਬਾਤਾਂ 'ਚ ਲਿਆ, ਭਾਜੀ ਮੈਂ ਤਾਂ ਤੁਹਾਨੂੰ ਜਾਣਦਾ ਆ, ਤੁਸੀਂ ਫਲਾਣੀ ਜਗ੍ਹਾ ਤੋਂ ਨਹੀਂ ਆ, ਫਲਾਣੇ ਬੰਦੇ ਨਹੀਂ ਹੋ, ਫਲਾਣੀ ਜਗ੍ਹਾ, ਮੈਂ ਵੀ ਪੰਜਾਬ ਤੋਂ ਫਲਾਣੀ ਜਗ੍ਹਾ ਤੋਂ ਆ, ਐਰਾ ਵਗੈਰਾ ਇੱਦਾਂ ਹੀ ਬੋਲ ਕੇ, ਝੂਠ ਪਤੰਗ ਬੋਲ ਕੇ ਉਹਨੂੰ ਗੱਲਾਂ ਦੇ ਵਿੱਚ ਲੈ ਕੇ ਉਹਦਾ ਜਿਹੜਾ ਉਹ ਕ੍ਰੈਡਿਟ ਕਾਰਡ ਵਾਲਾ ਉਹ ਬਟੂਆ ਕੱਢ ਲਿਆ। ਤੇ ਬਟੂਆ ਕੱਢਣ ਤੋਂ ਬਾਅਦ ਜਦੋਂ ਉਹਦੇ ਕੋਲ ਚਾਰ ਤੁਹਾਡੇ ਨੰਬਰ ਆ ਗਏ, ਜਦੋਂ ਤੱਕ ਤੁਹਾਨੂੰ ਪਤਾ ਲੱਗਣਾ ਜਾਂ ਫੋਨ ਤੇ ਮੈਸੇਜ ਆਉਣੇ ਕਿ ਤੁਹਾਡੇ ਪੈਸੇ ਕਢਾਏ ਏ ਟੀ ਐਮ ਮਸ਼ੀਨਾਂ ਦੇ ਵਿੱਚੋਂ ਕਢਾਏ ਜਾ ਰਹੇ ਆ, ਕਿਉਂਕਿ ਮੈਸੇਜ ਆਉਣੇ ਸ਼ੁਰੂ ਹੋ ਜਾਂਦੇ ਜੇ ਤੁਹਾਡਾ ਫੋਨ ਸਹੀ ਨੰਬਰ ਡਿਟੇਲ ਬੈਂਕ ਨੂੰ ਦਿੱਤੀ ਆ। ਪਰ ਗੱਲ ਕੀ ਹੋਈ ਆ, ਜਦੋਂ ਤੱਕ ਉਹਦੇ ਡਿਟੇਲਾਂ ਕੋਲ ਆਈਆਂ, ਜਦੋਂ ਤੱਕ ਉਹਨੇ ਬਲੌਕ ਕਰਾਉਣ ਦੀ ਕੋਸ਼ਿਸ਼ ਕੀਤੀ, ਨੰਬਰ ਨਹੀਂ ਸੀ ਬਲੌਕ ਕਰਾਉਣ ਵਾਸਤੇ, ਤਾਂ ਉਦੋਂ ਤੱਕ ਜਿਹੜਾ ਵਾ ਉਹ ਤਿੰਨ ਹਜ਼ਾਰ ਯੂਰੋ ਜਿਹੜਾ ਵਾ ਉਹ ਬੈਂਕ ਦੇ ਵਿੱਚੋਂ ਕੈਸ਼ ਕਢਵਾ ਲਿਆ ਗਿਆ। ਤੇ ਉਸ ਤੋਂ ਬਾਅਦ ਵਿੱਚ ਕਈ ਜਗ੍ਹਾ ਦੇ ਉੱਤੇ ਜਾ ਕੇ ਉਸੇ ਕ੍ਰੈਡਿਟ ਕਾਰਡ ਨਾਲ ਸ਼ਾਪਿੰਗ ਕਰਵਾ ਕਰ ਲਈ ਗਈ। ਐਮਰਜੈਂਸੀ ਭੱਜ ਕੇ ਕਿਸੇ ਮਾਲ ਦੇ ਵਿੱਚੋਂ, ਕਿਸੇ ਹਾਲ ਵਿੱਚੋਂ ਕੋਈ ਚੀਜ਼ਾਂ ਖਰੀਦ ਲਈਆਂ ਗਈਆਂ ਉਸੇ ਕ੍ਰੈਡਿਟ ਕਾਰਡ।